ਇੱਕ Thar ਗੱਡੀ ਦਾ ਸੈਕਟਰ ਛਿਆਸੀ ਵਿਖੇ ਸੜਕ ਨਿਰਮਾਣ ਅਧੀਨ ਦੇ ਚੱਲਦੇ ਹੋਏ ਹੋਇਆ ਐਕਸੀਡੈਂਟ, ਜਿਸ ਦੇ ਚੱਲਦੇ ਹੋਏ ਉਸ ਦੀ ਹੋ ਗਈ ਮੌਤ। ਉਸ ਮੁੰਡੇ ਦੇ ਘਰ ਦੇ ਵਿੱਚ ਤਿੰਨ ਮਹੀਨੇ ਬਾਅਦ ਹੋਣਾ ਸੀ ਵਿਆਹ। ਘਰ ਦੇ ਵਿੱਚ ਛਾਇਆ ਹੋਇਆ ਹੈ ਪੂਰਾ ਮਾਤਮ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਥਾਣਾ ਸੋਹਾਣਾ ਦੇ ਮੁਖੀ ਜਸਪ੍ਰੀਤ ਸਿੰਘ ਕਾਲੋ।
ਹਾਂਜੀ, ਇਹ ਕੱਲ੍ਹ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਮ ਦਾ ਵਿਅਕਤੀ, ਮੁੰਡਾ ਜਿਹੜਾ ਸਤਾਈ ਸਾਲ ਜਿਹਦੀ ਉਮਰ ਹੈ, ਵੀ ਉਹਦੀ ਇੱਕ Thar ਪਲਟਣ ਦੇ ਨਾਲ ਐਕਸੀਡੈਂਟ 'ਚ ਡੈਥ ਹੋ ਗਈ ਹੈ। ਤੇ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ, ਇੱਕ ਸੈਕਟਰ ਛਿਆਸੀ ਦੇ ਨਾਲ ਇੱਕ ਰੋਡ ਵਾਈਡਨਿੰਗ ਦਾ ਕੰਮ ਚੱਲ ਰਿਹਾ, ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲ ਇਹ ਕੰਮ ਹੈ ਜੀ, ਜਿਨ੍ਹਾਂ ਦੇ ਅੱਗੇ ਸਬਸਿਡੀਰੀ ਕੋਈ ਕੰਪਨੀਆਂ ਦਾ ਕੋਈ ਕੰਮ ਹੈ, ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੀਕਾਸ਼ਨਰੀ ਮੈਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ, ਨਾ ਕੋਈ ਬੈਰੀਕੇਡ, ਨਾ ਕੋਈ ਰੋਡ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟਰਕਸ਼ਨ ਚੱਲ ਰਹੀ ਹੈ। ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ, ਚਾਰ ਜਾਣੇ, ਮਤਲਬ ਦੋ ਕਪਲਸ ਆ ਰਹੇ ਸੀ ਆਪਦੇ ਵਿਆਹ, ਮੁੰਡੇ ਦਾ ਤਿੰਨ ਮਹੀਨੇ ਬਾਅਦ ਵਿਆਹ ਸੀ, ਉਹ ਤਿਆਰੀਆਂ ਕਰਕੇ, ਉਹਨੇ ਸ਼ਾਪਿੰਗ ਕਰਕੇ ਆ ਰਹੇ ਸੀ, ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣ ਨਾਲ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ, ਉਹਦੀ ਡੈਥ ਹੋ ਗਈ ਹੈ ਜੀ। ਇਹਦੇ 'ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ, ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ, ਜਿਨ੍ਹਾਂ ਕੋਲ ਇਸ ਇਹ ਸਾਰੇ ਇਸ ਰੋਡ ਦਾ ਕੰਟਰੈਕਟ ਹੈ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਤੀ। F I R number ਤਿੰਨ ਸੌ ਉਨੱਤੀ ਡੇਟਡ ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨਸ ਇੱਕ ਸੌ ਛੇ ਜ਼ਿਮਨ ਇੱਕ ਬੀ ਐਨ ਐਸ ਅਤੇ ਇੱਕ ਸੌ ਅਠਾਨਵੇਂ ਮੋਟਰ ਵਹੀਕਲ ਐਕਟ, ਇਹ ਦੋਨਾਂ ਧਾਰਾਵਾਂ ਦੇ ਅੰਡਰ ਅਸੀਂ ਇਹਦੀ ਮਤਲਬ ਕਿ ਐਫ ਆਈ ਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਅਰੈਸਟ ਪਾ ਲਈ ਜਾਵੇਗੀ।
ਸਰ, ਇੱਕ ਲਗਾਤਾਰ ਦੇਖਣ ਜਾ ਰਿਹਾ ਕਿ ਏਅਰਪੋਰਟ ਰੋਡ ਜਾਂ ਆਪਣਾ ਏਰੀਆ ਵੱਡਾ ਹੋਣ ਦੇ ਕਾਰਨ ਕੰਸਟਰਕਸ਼ਨ ਵਰਕ ਕਾਫੀ ਚੱਲਦਾ ਇੱਥੇ, ਤੇ ਕਾਫੀ ਬਿਲਡਰਸ ਵੱਲੋਂ ਜਾਂ ਕਹਿ ਦਈਏ ਕਿ ਨੈਗਲੀਜੈਂਸੀ ਵਰਤੀ ਜਾ ਰਹੀ ਹੈ, ਕੋਈ ਅਜੇ ਮਤਲਬ ਪ੍ਰੀਕਾਸ਼ਨਸ ਨਹੀਂ ਲਈ ਜਾ ਰਹੇ, ਤੇ ਉਹਨਾਂ ਦੇ ਰਿਗਾਰਡਿੰਗ ਕੋਈ ਕਾਰਵਾਈ ਜਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਬਿਲਕੁਲ ਜੀ। ਜਿੱਥੇ ਤੇ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ ਤੇ ਜਿਹੜੇ ਲੇਡ ਪ੍ਰੋਟੋਕਾਲਸ ਨੇ, ਤੇ ਜਿਹੜਾ ਵੀ ਕੋਈ ਬਿਲਡਰ ਜਾਂ ਕਸਟ- ਜਾਂ ਕੰਟਰੈਕਟਰ ਇਹਨਾਂ ਨੂੰ ਨਹੀਂ ਫੋਲੋ ਕਰ ਰਿਹਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹਦੇ ਵਿੱਚ ਵੀ ਅਸੀਂ ਜਿਹੜੇ ਮੋਸਟ ਸਟ੍ਰਿੰਜੈਂਟ ਜਿਹੜੇ ਅ, ਆਪਣੇ ਸੈਕਸ਼ਨਸ ਹੈਗੇ ਉਹ ਲਾਏ ਆ, ਮਤਲਬ ਕਿ ਜਿਵੇਂ ਇੱਕ ਸੌ ਛੇ ਇੱਕ ਬੀਐਨਐਸ, ਜਿਹਦੇ ਵਿੱਚ negligence that has caused death, ਅਤੇ ਇੱਕ ਸੌ ਅਠਾਨਵੇਂ ਮੋਟਰ ਵਹੀਕਲ, ਦੋਹਾਂ ਮਤਲਬ ਸਟ੍ਰਿੰਜੈਂਟ ਧਾਰਾਵਾਂ ਦੇ ਅੰਡਰ ਇਹ 'ਚ ਪਰਚਾ ਦਰਜ ਕੀਤਾ ਗਿਆ ਤੇ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕਰ ਲਈ ਜਾਊਗੀ।